ਸਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ। ਰਾਖ ਲੇਹੁ ਪ੍ਰਭ ਆਪਣੇ ਨਾਨਕ ਸਦ ਬਲਿਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 523। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਗੂਜਰੀ ਦੇ ਵਿੱਚ। ਵਾਰ ਦੀ 18ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ। ਅਰਥਾਤ ਕਿ ਹੇ ਹਰੀ ਜੀ, ਜਿਹੜਾ ਸਾਡੇ ਅੰਦਰ ਕਾਮ ਹੈ ਨਾ, ਕ੍ਰੋਧ ਹੈ, ਮਦ ਅਰਥਾਤ ਹੰਕਾਰ ਹੈ, ਲੋਭ ਤੇ ਮੋਹ ਹੈ, ਔਰ ਇਹਨਾਂ ਦੇ ਨਾਲ ਨਾਲ ਹੀ ਮਹਾਰਾਜ ਕਹਿੰਦੇ ਦੁਸ਼ਟ ਬਾਸਨਾ ਨਿਵਾਰ, ਜਿਹੜੀਆਂ ਸਾਡੇ ਅੰਦਰ ਭੈੜੀਆਂ ਵਾਸ਼ਨਾਵਾਂ ਨੇ ਨਾ, ਇਹਨਾਂ ਨੂੰ ਵੀ ਪਾਤਸ਼ਾਹ ਜੀ ਨਿਵਾਰਨਾ ਕਰੋ, ਦੂਰ ਕਰਨਾ ਕਰੋ। ਕਹਿੰਦੇ ਰਾਖ ਲੇਹੁ ਪ੍ਰਭ ਆਪਣੇ ਨਾਨਕ ਸਦ ਬਲਿਹਾਰਾ। ਰਾਖ ਲੇਹੁ ਪ੍ਰਭ ਆਪਣੇ, ਸਾਡੇ ਆਪਣੇ ਪ੍ਰਭੂ ਜੀ, ਸਾਨੂੰ ਆਪਣੇ ਬਣਾ ਕੇ ਰੱਖਿਆ ਕਰਨੀ ਕਰੋ ਇਹਨਾਂ ਵਿਕਾਰਾਂ ਤੋਂ, ਐਬਾਂ ਤੋਂ। ਕਹਿੰਦੇ ਨਾਨਕ ਸਦ ਬਲਿਹਾਰ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹੇ ਹਰੀ ਜੀ, ਅਸੀਂ ਸਦਾ ਹੀ ਤੁਹਾਡੇ ਤੋਂ ਬਲਿਹਾਰੇ ਜਾਂਦੇ ਹਾਂ, ਸਦਕੇ ਕੁਰਬਾਨ ਵਾਰਨੇ ਜਾਂਦੇ ਹਾਂ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਦੀ ਪੌੜੀ 18ਵੀਂ ਦੇ ਨਾਲ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੋਹ ਘੱਠਾ ਪੈਨੰਦਿਆਂ ਸਭ ਅੰਗ। ਨਾਨਕ ਧ੍ਰਿਗ ਤਿਨਾ ਦਾ ਜੀਵਿਆ ਜਿਨ ਸੱਚ ਨ ਲੱਗੋ ਰੰਗ। ਖਾਂਦਿਆਂ ਖਾਂਦਿਆਂ ਮੋਹ ਘੱਠਾ, ਅਰਥਾਤ ਕਿ ਜੀਵ ਨਾਨਾ ਪ੍ਰਕਾਰ ਦੇ ਪਦਾਰਥਾਂ ਨੂੰ ਖਾਂਦਿਆਂ ਖਾਂਦਿਆਂ ਤੇਰਾ ਮੂੰਹ ਘਸ ਗਿਆ। ਅਤੇ ਪਾਤਸ਼ਾਹ ਕਹਿੰਦੇ ਪੈਨੰਦਿਆਂ ਸਭ ਅੰਗ, ਅਰਥਾਤ ਕਿ ਕੱਪੜੇ ਲੱਤੇ ਨੂੰ ਪਹਿਨਦਿਆਂ ਪਹਿਨਦਿਆਂ ਤੇਰੇ ਸਾਰੇ ਅੰਗ ਘਸ ਗਏ। ਪਰ ਮਹਾਰਾਜ ਕਹਿੰਦੇ ਇੰਨਾ ਖਾਣ ਔਰ ਪਹਿਨਣ ਦੇ ਬਾਵਜੂਦ ਵੀ ਪਾਤਸ਼ਾਹ ਕਹਿੰਦੇ ਨਾਨਕ ਧ੍ਰਿਗ ਤਿਨਾ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਨਾਨਕ ਧ੍ਰਿਗ ਤਿਨਾ ਦਾ ਜੀਵਿਆ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਇੰਨਾ ਜ਼ਿਆਦਾ ਖਾਣ ਔਰ ਪਹਿਨਣ ਦੇ ਬਾਵਜੂਦ ਵੀ ਉਹਨਾਂ ਦਾ ਜੀਵਨ ਧਿੱਕਾਰ ਯੋਗ ਹੈ, ਧ੍ਰਿਗ ਹੈ, ਲਾਹਨਤ ਯੋਗ ਹੈ। ਕਿਹਨਾਂ ਦਾ? ਜਿਨ ਸੱਚ ਨਾ ਲੱਗੋ ਰੰਗ, ਜਿਨ੍ਹਾਂ ਦਾ ਮਹਾਰਾਜ ਕਹਿੰਦੇ ਸੱਚੇ ਪਰਮੇਸ਼ਰ ਜੀ ਦੇ ਨਾਲ ਸੱਚਾ ਰੰਗ ਅਥਵਾ ਸੱਚਾ ਪ੍ਰੇਮ ਹੀ ਨਹੀਂ ਲੱਗਾ। ਸੋ ਅੱਗੋਂ ਪੌੜੀ 18ਵੀਂ ਪਾਤਸ਼ਾਹ ਜੀ ਦੀ ਵਾਰ ਦੀ ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖਹਿ ਆਪ ਤਹ ਜਾਏ ਖੜੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਵੇਂ ਜਿਵੇਂ ਵੀ ਤੇਰਾ ਹੁਕਮ ਹੈ ਨਾ, ਉਵੇਂ ਉਵੇਂ ਹੀ ਜਗਤ ਦੇ ਵਿੱਚ ਹੋਣਾ ਕਰਦਾ ਹੈ, ਵਰਤਣਾ ਕਰਦਾ ਹੈ। ਕਹਿੰਦੇ ਜਹ ਜਹ ਰਖਹਿ ਆਪ ਤਹ ਜਾਏ ਖੜੋਵਣਾ। ਤੇ ਤੁਸੀਂ ਸਾਨੂੰ ਅਲਪੱਗ ਜੀਵਾਂ ਨੂੰ ਜਿੱਥੇ ਜਿੱਥੇ ਵੀ ਰੱਖਣਾ ਕਰਦੇ ਜੇ ਨਾ ਆਪ ਖੁਦ, ਤਹ ਜਾਏ ਖੜੋਵਣਾ, ਤੇ ਉੱਥੇ ਉੱਥੇ ਜਾ ਕੇ ਅਸੀਂ ਖੜੋਣਾ ਕਰਦੇ ਹਾਂ, ਠਹਿਰਨਾ ਕਰਦੇ ਹਾਂ। ਕਹਿੰਦੇ ਨਾਮ ਤੇਰਾ ਕੈ ਰੰਗ ਦੁਰਮਤ ਧੋਵਣਾ। ਤੇਰੇ ਨਾਮ ਦੇ ਰੰਗ ਅਥਵਾ ਪ੍ਰੇਮ ਦੇ ਸਦਕਾ ਅਸੀਂ ਖੋਟੀ ਮੱਤ ਨੂੰ ਧੋਣਾ ਕਰਦੇ ਹਾਂ ਪਾਤਸ਼ਾਹ ਜੀ ਆਪਣੇ ਮਨ ਤੋਂ। ਕਹਿੰਦੇ ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਹੇ ਨਿਰੰਕਾਰ ਅਰਥਾਤ ਆਕਾਰ ਤੋਂ ਰਹਿਤ ਨਿਰਗੁਣ ਬ੍ਰਹਮ ਜੀ, ਤੁਹਾਨੂੰ ਜਪ ਜਪ ਕੇ, ਜਪ ਜਪ ਕੇ, ਚੇਤੇ ਕਰ ਕਰਕੇ, ਕਰ ਕਰਕੇ ਭਰਮ ਭਉ ਖੋਵਣਾ, ਅਸੀਂ ਆਪਣੇ ਅੰਦਰ ਦੇ ਭਰਮ ਅਥਵਾ ਸ਼ੱਕ ਅਤੇ ਭਉ ਅਥਵਾ ਡਰ ਨੂੰ ਖੋਹਣਾ ਕਰਦੇ ਹਾਂ, ਗਵਾਉਣਾ ਕਰਦੇ ਹਾਂ। ਕਹਿੰਦੇ ਜੋ ਤੇਰਾ ਰੰਗ ਰਤੇ ਸੇ ਜੋਨ ਨਾ ਜੋਵਣਾ। ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜੇ ਤੁਹਾਡੇ ਰੰਗ 'ਚ ਰੰਗੇ ਗਏ ਨਾ, ਤੁਹਾਡੇ ਪ੍ਰੇਮ ਦੇ ਵਿੱਚ ਗੜੋਚ ਹੋ ਗਏ, ਭਿੱਜ ਗਏ, ਸੇ ਜੋਨ ਨਾ ਜੋਵਣਾ, ਉਹਨਾਂ ਨੂੰ ਦੁਬਾਰਾ ਦੁਬਾਰਾ ਜੋਨੀਆਂ ਦੀ ਪੰਜਾਲੀ ਦੇ ਵਿੱਚ ਜੋਇਆ ਨਹੀਂ ਜਾਂਦਾ ਬੌਲਦਾਂ ਦੇ ਵਾਂਗੂੰ। ਕਹਿੰਦੇ ਅੰਤਰ ਬਾਹਰ ਇੱਕ ਨੈਣ ਅਲੋਵਣਾ। ਉਹ ਗੁਰਮੁਖ ਗੁਰੂ ਪਿਆਰੇ ਤੇ ਆਪਣੇ ਅੰਦਰ ਵੀ ਤੇ ਬਾਹਰ ਜਗਤ ਪਸਾਰੇ ਦੇ ਵਿੱਚ ਵੀ ਇੱਕ ਹੀ ਇੱਕ ਨੂੰ ਮਹਾਰਾਜ ਕਹਿੰਦੇ ਨੈਣਾਂ ਦੇ ਨਾਲ ਅਲੋਵਣਾ ਅਰਥਾਤ ਤੱਕਣਾ ਕਰਦੇ ਨੇ, ਵੇਖਣਾ ਕਰਦੇ ਨੇ, ਨਿਹਾਰਨਾ ਕਰਦੇ ਨੇ। ਕਹਿੰਦੇ ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਤੇ ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਤੁਹਾਡੇ ਹੁਕਮ ਨੂੰ ਪਛਾਣ ਲਿਆ ਨਾ, ਮਹਾਰਾਜ ਕਹਿੰਦੇ ਤਿਨ ਕਦੇ ਨਾ ਰੋਵਣਾ, ਉਹ ਕਦੇ ਵੀ ਰੋਂਦੇ ਨਹੀਂ, ਉਹਨਾਂ ਨੂੰ ਕਦੇ ਵੀ ਰੋਣਾ ਨਹੀਂ ਪੈਂਦਾ, ਝੂਰਨਾ ਪਛਤਾਉਣਾ ਨਹੀਂ ਪੈਂਦਾ। ਕਹਿੰਦੇ ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ। ਨਾਉ ਨਾਨਕ ਬਖਸ਼ੀਸ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰੋ। ਉਹਦਾ ਕੀ ਕਰਨਾ ਹੈ? ਕਹਿੰਦੇ ਮਨ ਮਾਹਿ ਪਰੋਵਣਾ, ਅਸੀਂ ਆਪਣੇ ਮਨ ਦੇ ਵਿੱਚ ਪਰੋਣਾ ਹੈ ਪਾਤਸ਼ਾਹ ਜੀ ਤੁਹਾਡੇ ਨਾਮ ਨੂੰ, ਆਪਣੇ ਨਾਮ ਦੀ ਬਖਸ਼ਿਸ਼ ਕਰੋ ਸਾਨੂੰ ਜੀ। ਸੋ ਅੱਗੋਂ 19ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਪੰਜਵਾਂ। ਜੀਵਦਿਆ ਨਾ ਚੇਤਿਓ ਮੁਆ ਰਲੰਦੜੋ ਖਾਕ। ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਾ ਪਾਕ।
ਜੀਵਦਿਆ ਨਾ ਚੇਤਿਓ, ਜਿਨ੍ਹਾਂ ਵੀ ਅਭਾਗਿਆਂ ਨੇ, ਮਨਮੁਖਾਂ ਨੇ, ਆਪ ਹੁਦਰਿਆਂ ਨੇ, ਮਹਾਰਾਜ ਕਹਿੰਦੇ ਸਾਰੀ ਉਮਰ ਜਿਉਂਦੇ ਜੀ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਹੀ ਨਹੀਂ ਕੀਤਾ, ਯਾਦ ਹੀ ਨਹੀਂ ਕੀਤਾ। ਮੁਆ ਰਲੰਦੜੋ ਖਾਕ, ਮਰਨ ਤੋਂ ਉਪਰੰਤ ਉਹ ਅਭਾਗੇ ਜੀਵ ਖਾਕ ਦੇ ਵਿੱਚ ਰਲ ਗਏ, ਮਿੱਟੀ 'ਚ ਮਿਲ ਗਏ। ਕਹਿੰਦੇ ਨਾਨਕ ਦੁਨੀਆ ਸੰਗ ਗੁਦਾਰਿਆ ਸਾਕਤ ਮੂੜ ਨਪਾਕ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਸਾਰੀ ਉਮਰ ਦੁਨੀਆ ਦੇ ਨਾਲ ਹੀ ਗੁਜ਼ਾਰਿਆ, ਆਪਣਾ ਜੀਵਨ ਗੁਜ਼ਾਰ ਦਿੱਤਾ, ਬਤੀਤ ਕਰ ਦਿੱਤਾ, ਐਵੇਂ ਵਿਅਰਥ ਹੀ ਗਵਾ ਦਿੱਤਾ। ਕਿਨੇ? ਸਾਕਤ ਮੂੜ ਨਾਪਾਕ। ਸਾਕਤ ਸ਼ਕਤੀ ਦੇ ਉਪਾਸ਼ਕ ਮਾਇਆਧਾਰੀ ਮਾਦਾ ਪਰਸਤ ਨੇ, ਮੂੜ ਮਹਾਮੂਰਖ ਨੇ, ਨਪਾਕ ਗੰਦੇ ਜਾਂ ਅਸ਼ੁੱਧ ਨੇ, ਭਿੱਟੇ ਹੋਏ ਨੇ, ਮਲੀਨ ਬਿਰਤੀ ਵਾਲੇ ਨੇ। ਆਪਣਾ ਸਾਰਾ ਉਮਰ ਦੁਨੀਆ ਦੇ ਨਾਲ ਗਲਤਾਨ ਹੋ ਕੇ ਹੀ ਗਵਾਉਣਾ ਕਰ ਦਿੱਤਾ ਮਹਾਰਾਜ ਕਹਿੰਦੇ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਪੌੜੀ 19ਵੀਂ ਦੇ ਨਾਲ। ਮਹੱਲਾ ਪੰਜਵਾਂ। ਜੀਵੰਦਿਆਂ ਹਰ ਚੇਤਿਆ ਮਰੰਦਿਆਂ ਹਰ ਰੰਗ। ਜਨਮ ਪਦਾਰਥ ਤਾਰਿਆ ਨਾਨਕ ਸਾਧੂ ਸੰਗ। ਜੀਵੰਦਿਆਂ ਹਰ ਚੇਤਿਆ, ਜਿਨ੍ਹਾਂ ਨੇ ਮਹਾਰਾਜ ਕਹਿੰਦੇ ਸਾਰੀ ਉਮਰ ਜਿਉਂਦੇ ਜੀ ਜੀਵਨ ਬਤੀਤ ਕਰਦਿਆਂ ਹਰੀ ਨੂੰ ਚੇਤੇ ਕਰਨਾ ਕੀਤਾ ਹੈ। ਅਤੇ ਮਰੰਦਿਆਂ ਹਰ ਰੰਗ, ਮਰਦਿਆਂ ਵੀ ਮਹਾਰਾਜ ਕਹਿੰਦੇ ਹਰੀ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਹੀ ਜਿਨ੍ਹਾਂ ਨੇ ਸਰੀਰ ਨੂੰ ਛੱਡਣਾ ਕੀਤਾ ਹੈ। ਕਹਿੰਦੇ ਜਨਮ ਪਦਾਰਥ ਤਾਰਿਆ ਨਾਨਕ ਸਾਧੂ ਸੰਗ। ਤੇ ਉਹਨਾਂ ਨੇ ਬਹੁਮੁੱਲੇ ਜਨਮ ਪਦਾਰਥ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਤਾਰ ਲਿਆ ਭਾਈ। ਨਾਨਕ ਸਾਧੂ ਸੰਗ। ਕਿਵੇਂ? ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਸਾਧ ਸਤਿਗੁਰੂ ਦਾ ਸੰਗ ਕਰਕੇ ਨਾ ਉਹਨਾਂ ਨੇ ਜਨਮ ਪਦਾਰਥ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਭਾਈ ਤਾਰਨਾ ਕੀਤਾ। ਸੋ ਅੱਗੋਂ ਆਪਣੀ ਵਾਰ ਦੀ 19ਵੀਂ ਪੌੜੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਪੌੜੀ। ਆਦਿ ਜੁਗਾਦਿ ਆਪ ਰਖਣ ਵਾਲਿਆ, ਸਚ ਨਾਮ ਕਰਤਾਰ ਸੱਚ ਪਸਾਰਿਆ। ਆਦਿ ਜੁਗਾਦਿ ਆਪ ਰਖਣ ਵਾਲਿਆ, ਆਦਿ ਜੁਗਾਦਿ ਮੁੱਢ ਕਦੀਮ ਤੋਂ ਹੀ, ਸ੍ਰਿਸ਼ਟੀ ਦੇ ਪ੍ਰਾਰੰਭ ਜਾਂ ਯੁੱਗਾਂ ਦੇ ਆਰੰਭ ਤੋਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਆਪਣੀ ਕਿਰਤ ਨੂੰ, ਆਪਣੇ ਪਸਾਰੇ ਨੂੰ, ਆਪਣੀ ਪ੍ਰਕਿਰਤੀ ਸ੍ਰਿਸ਼ਟੀ ਜਗਤ ਨੂੰ, ਜੀਵਾਂ ਨੂੰ ਰੱਖਣ ਦੇ ਸਮਰੱਥ ਹੈ, ਰੱਖਣ ਵਾਲਾ ਹੈ ਭਾਈ। ਕਹਿੰਦਾ ਸੱਚ ਨਾਮ ਕਰਤਾਰ ਸੱਚ ਪਸਾਰਿਆ। ਤੇ ਸਾਰੇ ਜਗਤ ਨੂੰ ਪੈਦਾ ਕਰਨੇ ਵਾਲੇ ਕਰਤਾਰ ਜੀ ਦਾ ਨਾਮ ਵੀ ਸੱਚਾ ਹੈ ਅਤੇ ਸੱਚ ਪਸਾਰਿਆ, ਜਿੰਨਾ ਵੀ ਉਹਨਾਂ ਨੇ ਪਸਾਰਾ ਪਸਾਰਿਆ ਨਾ ਜਗਤ ਰੂਪੀ ਸ੍ਰਿਸ਼ਟੀ ਰੂਪੀ, ਉਹ ਵੀ ਸੱਚ ਹੀ ਹੈ ਭਾਈ। ਕਹਿੰਦੇ ਊਣਾ ਕਹੀ ਨਾ ਹੋਏ ਘਟੇ ਘਟ ਸਾਰਿਆ।
ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਕਿਤੇ ਵੀ ਊਣਾ ਨਹੀਂ, ਘੱਟ ਨਹੀਂ, ਸੱਖਣਾ ਨਹੀਂ। ਘਟੇ ਘਟ ਸਾਰਿਆ, ਉਹ ਤੇ ਕੱਲੇ ਕੱਲੇ ਘਾਟ ਅਰਥਾਤ ਘੜੇ ਦੇ ਵਿੱਚ, ਸਰੀਰ ਦੇ ਵਿੱਚ, ਹਿਰਦੇ ਦੇ ਵਿੱਚ ਸਾਰਿਆ, ਉਸਨੇ ਆਪਣੀ ਹੋਂਦ ਨੂੰ ਅਪੜਾਇਆ ਹੋਇਆ ਹੈ। ਵਿਲੀਨ ਹੈ, ਭਰਪੂਰ ਹੈ, ਪਰਿਪੂਰਨ ਹੈ, ਸਾਰੇ ਪਸਾਰੇ ਦੇ ਵਿੱਚ ਮੌਜੂਦ ਹੈ। ਕਹਿੰਦਾ, ਮਿਹਰਬਾਨ ਸਮਰੱਥ ਆਪੇ ਹੀ ਘਾਲਿਆ। ਉਹ ਸਾਰੇ ਜੀਵਾਂ ਤੇ ਮਿਹਰ ਕਰਨੇ ਵਾਲਾ, ਮਿਹਰਬਾਨ ਤੇ ਸਾਰਾ ਕੁਝ ਕਰਨੇ ਵਾਲਾ ਸਮਰੱਥ ਪਰਮੇਸ਼ਰ ਆਪੇ ਹੀ ਘਾਲਿਆ। ਜਗਿਆਸੂ ਜਨਾਂ ਦੇ ਵਿੱਚ ਦੀ, ਭਗਤ ਜਨਾਂ ਦੇ ਵਿੱਚ ਦੀ, ਗੁਰਮੁਖਾਂ ਦੇ ਵਿੱਚ ਦੀ ਘਾਲਣਾ ਵੀ ਆਪ ਹੀ ਘਾਲਦਾ ਹੈ, ਨਾਮ ਦੀ ਕਮਾਈ ਵੀ ਆਪ ਹੀ ਕਰਦਾ ਹੈ। ਕਹਿੰਦੇ, ਜਿਨ ਮਨ ਵੁਠਾ ਆਪ ਸੇ ਸਦਾ ਸੁਖਾਲਿਆ। ਤੇ ਜਿਨ੍ਹਾਂ ਦੇ ਮਨ ਦੇ ਵਿੱਚ ਆਪ ਵੁਠਾ ਅਰਥਾਤ ਵਸ ਜਾਂਦਾ ਨਾ ਆ ਕੇ ਅਕਾਲ ਪੁਰਖ ਵਾਹਿਗੁਰੂ, ਸੇ ਸਦਾ ਸੁਖਾਲਿਆ, ਉਹ ਸਦਾ ਲਈ ਸੁਖਾਲੇ ਹੋ ਜਾਂਦੇ ਨੇ, ਸੁੱਖਾਂ ਵਾਲੇ ਹੋ ਜਾਂਦੇ ਨੇ, ਸੁਖਦਾਈ ਹੋ ਜਾਂਦੇ ਨੇ। ਕਹਿੰਦੇ, ਆਪੇ ਰਚਨ ਰਚਾਏ ਆਪੇ ਹੀ ਪਾਲਿਆ। ਤੇ ਰਚਨਾ ਵੀ ਉਹਨੇ ਆਪ ਹੀ ਰਚੀ, ਘਾੜਤ ਆਪ ਘੜੀ ਹੈ, ਬਣਤ ਆਪ ਬਣਾਈ ਹੈ, ਜਗਤ ਨੂੰ ਆਪ ਸਾਜਿਆ ਹੈ ਤੇ ਆਪੇ ਹੀ ਪਾਲਿਆ, ਤੇ ਸਾਰੇ ਜਗਤ ਦੇ ਜੀਵਾਂ ਦੀ ਪਾਲਣਾ ਪਰਵਰਿਸ਼ ਵੀ ਆਪ ਹੀ ਕਰ ਰਿਹਾ ਉਹ ਅਕਾਲ ਪੁਰਖ ਵਾਹਿਗੁਰੂ। ਕਹਿੰਦੇ, ਸਭ ਕਿਛ ਆਪੇ ਆਪ ਬੇਅੰਤ ਅਪਾਰਿਆ। ਤੇ ਭਾਈ ਸਾਰਾ ਕੁਝ ਆਪ ਹੀ ਆਪ ਹੈ, ਅਕਾਲ ਪੁਰਖ ਵਾਹਿਗੁਰੂ ਆਪ ਹੀ ਆਪ ਹੈ। ਬੇਅੰਤ ਅਪਾਰਿਆ, ਉਸ ਦਾ ਅੰਤ ਕੋਈ ਨਹੀਂ, ਬੇਅੰਤ ਹੈ। ਅਪਾਰਿਆ, ਉਸ ਦਾ ਪਾਰ ਵੀ ਨਹੀਂ ਲੱਭਦਾ ਕਿਸੇ ਨੂੰ। ਅਪਾਰ ਹੈ, ਅਪਰੰਪਾਰ ਅਕਾਲ ਪੁਰਖ ਵਾਹਿਗੁਰੂ ਬੇਹੱਦ ਹੈ, ਅਸੀਮਤ ਹੈ। ਕਹਿੰਦੇ, ਗੁਰ ਪੂਰੇ ਕੀ ਟੇਕ ਨਾਨਕ ਸਮਾਲਿਆ। ਗੁਰ ਪੂਰੇ ਕੀ ਟੇਕ, ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਨਾਨਕ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਸਾਨੂੰ ਤਾਂ ਭਾਈ ਕੇਵਲ ਤੇ ਕੇਵਲ ਪੂਰੇ ਗੁਰੂ ਦੀ ਹੀ ਟੇਕ ਓਟ ਆਸਰਾ ਹੈ। ਨਾਨਕ ਸਮਾਲਿਆ, ਤੇ ਪੰਜਵੇਂ ਨਾਨਕ ਕਹਿੰਦੇ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸੰਭਾਲਣਾ ਅਰਥਾਤ ਚੇਤੇ ਕਰਨਾ ਕਰਦੇ ਹਾਂ, ਸਿਮਰਨਾ ਕਰਦੇ ਹਾਂ, ਯਾਦ ਕਰਨਾ ਕਰਦੇ ਹਾਂ। ਸੋ ਮਹਾਰਾਜ ਕਹਿੰਦੇ, ਸਭ ਕਿਛ ਆਪੇ ਆਪ ਬੇਅੰਤ ਅਪਾਰਿਆ। ਗੁਰ ਪੂਰੇ ਕੀ ਟੇਕ ਨਾਨਕ ਸਮਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।